ਜਿਹੜੀ ਇੱਕ ਇਤਰਾਕਤ ਇੰਡੀਅਨ ਜਿਹੜੀ ਦੇਲੀ ਬਣੀ ਸੀ ਤੇ ਉਸ ਉੱਪਰੋਂ ਇਹਨਾਂ ਪਰਮਾਸ਼ੇ ਦਾ ਵੀ ਕਲੇਮ ਲਾਇਆ ਗਿਆ ਕਿ ਇਹ ਬਸ਼ਾਤ ਅਸਰ ਸੀਗੀ ਤੇ ਅੱਜ ਪੰਜਾਬ ਸਰਕਾਰ ਦੇ ਕਥਨਤਾਬ ਕਿ ਸਾਡੀ ਮਿਊਨਿਸਪਲ ਕਮੇਟੀ ਵੱਲੋਂ ਅੱਜ ਕਾਰਵਾਈ ਕੀਤੀ ਗਈ ਹੈ ਢਾਈ ਜਾ ਰਹੀ ਹੈ ਤੇ ਇਹ ਸਾਡੇ ਪੰਜਾਬ ਸਰਕਾਰ ਦਾ ਜ਼ੀਰੋ ਟੋਲਰੈਂਸ ਦੇ ਪਰ ਬਹੁਤ ਵਧੀਆ ਕਦਮ ਹੈ ਤੇ ਉਹਨਾਂ ਨੇ ਕਿਹਾ ਕਿ ਸਾਡੇ ਸੀਐਮ ਸਾਹਿਬ ਨੇ ਕਿਹਾ ਵੀ ਜਿਹੜਾ ਵੀ ਨਸ਼ਾ ਕੀਤਾ ਹੈ ਸਾਡੀ ਜ਼ੀਰੋ ਜਿਆਦਾ ਉੱਤ ਭੱਜਣ ਜਾਂ ਸਲੰਡਰ ਕਰਦਾ ਜਾਂ ਨਸ਼ਾ ਵੇਚਣਾ ਬੰਦ ਕਰਦਾ ਹੈ ਬਹੁਤ ਵਧੀਆ ਉਤਮ ਹੈ ਇਹ ਸਰਕਾਰ ਦਾ ਬਹੁਗੇ ਜੋ ਅਸੀਂ ਵੀ ਸਾਰੇ ਨਸ਼ਾ ਤਸਕਰ ਲੋਕ ਆਦੇ ਨਸ਼ਾ ਕੰਮ ਕਰਦੇ ਨੇ ਉਹਨਾਂ ਨੂੰ ਇਸੇ ਇਹੀ ਕਹਿੰਦੇ ਆ ਵੀ ਭਾਈ ਜਿਆਦਾ ਛੱਡ ਦਿਓ ਅਸ਼ਾਪ ਵੇਚਣਾ ਜਾਂ ਤੋਂ ਆਪਣਾ ਜੇਲ੍ਹ ਦੀ ਅਸੀਂ ਕਾਰਵਾਈ ਕੋਲ ਤਿਆਰ ਹੋ ਸਾਰੀ ਇਨਲਿਨ ਹੋਣੀ ਕਿ ਕਿੱਦਾਂ ਕੋਈ ਉਹਨਾਂ ਮਹਿਰਬਾਏਗਾ ਠੀਕ ਆ ਸਾਰਾ ਉਹਦਾ ਪੈਸਾ ਕੈਨ ਦਾਪਕ ਦੀਏ ਸਾਰਾ ਪੈਸਾ ਦੂਰੋਂ ਦਾ ਪੈਸਾ ਲੱਗਿਆ ਸੀਗਾ ਨਸ਼ੇ ਦਾ ਪੈਸਾ ਲੱਗਿਆ ਸੀ ਤਾਂ ਇਹ ਜਿਹੜੀ ਕਾਰਵਾਈ ਅਸੀਂ ਜਿਹੜੇ ਖਿਲਾਫ ਕੀਤੀ ਹੈਗਾ ਦਬੇ ਬੈਜ ਜਿਹੜੀ ਦੋਨੋਂ ਦੋਨੋਂ ਗੱਲਾਂ ਨਸ਼ਾ ਵੀ ਉਹ ਸਰਕਾਰ ਦੇ ਦਾਅਵਾ ਤਾਂ ਲੱਗਿਆ ਵੀ ਇਹ ਬੰਦੇ ਕੌਲਪ ਚ ਕਾਫੀ ਜ਼ਿਆਦਾ ਨਸ਼ਾ ਦੀ ਤਨਖੇਰੀ ਇਸ ਤੋਂ ਬਾਅਦ ਕਿਉਂ ਸਾਡੀ ਤੇ ਕੌਂਸਲ ਪੱਗਤੇ ਤੇ ਸਾਰੀ ਸਾਰੀ ਵੀ ਨਹੀਂ ਆਈ ਸੀ ਵੀ ਸੀ ਤੇ ਦੋਨੋਂ ਗੱਲਾਂ ਨਾਲ ਨਿਆਂ ਸਾਰੀ ਵੀ ਕੀਤੀ ਹੈ ਤਾਂ ਸ਼ਾਇਦ ਨਸ਼ਾ ਘਟਾ ਰਿਹਾ ਹੈ ਸਰਕਾਰੀ ਕਿਹਾ ਕਿ ਪੂਰੀ ਕੋਲੋਨੀ ਤੇ ਸਰ ਪੂਰੀ ਕੋਲੋਨੀ ਤੇ ਜੋ ਪੁਰਾਣੇ ਹਾਈ ਕੋਰਟ ਤੇ ਪਾਈ ਸੀ ਉਹ ਹਫਤਾ ਉਹਨਾਂ ਨੇ ਕੀ ਮੰਗਿਆ ਉਹਨਾਂ ਦਾ ਅਰਦਾਸ ਸਵੀਕਾਰ ਉਹ ਬਾਨੀਕ ਤੱਕ ਹੈ ਉਸ ਤੋਂ ਬਾਅਦ ਅਸੀਂ ਫਿਰ ਪੂਰੀ ਖੂਨੀ ਕਈ ਕਾਰਵਾਈ ਕਰਾਂਗੇ ਜਿਹੜੀ ਨਿਯਮ ਇਹ ਸਾਰੇ ਜਿੰਨੇ ਵੀ ਇੱਕ ਰੋਡਸ ਤਾਂ ਕਰੀਏ ਜੇ ਇਹਨਾਂ ਦੇ ਹੁਣ ਜਗ੍ਹਾ ਸਾਡੀ ਹੈ ਉਹਨਾਂ ਨੇ ਕਹਿਤਾ ਗਿਆ ਪਹਿਲਾਂ ਤਿੰਨ ਚਾਰ ਉਹ ਨੋਟਿਸ ਫੁਕਾ ਤੱਕ ਬਾਅਦ ਵਿੱਚ ਆਖਿਆ ਦਿਖਾ ਸੀ ਬਾਅਦ ਵਿੱਚ ਆਖਿਆ ਸਾਰੀ ਜਿਹੜੀ ਇਹ ਸਾਰੀ ਦਿੱਲੀ ਵਾਲੀ ਕੋਈ ਨਹੀਂ ਦੋ ਠੀਕ ਹੈ ਤੇ ਅਸੀਂ ਸਾਰਿਆਂ ਨੂੰ ਤਾਨਣਾ ਕਰਦੇ ਆਂ ਕਿ ਨਸ਼ੇ ਵਾਲੇ ਤਾਂ ਬਿਲਕੁਲ ਜ਼ੀਰੋ ਟੋਲਰੈਂਸ ਹੈ ਜਿਹਦੀ ਵੀ ਨਿਆਂ ਕਪੜੇ ਕੀਤੇ ਨੇ ਉਹਨਾਂ ਨੂੰ ਵੀ ਕਹਿੰਨੇ ਆਂ ਕਿ ਆਪਾਂ ਆਪੇ ਕੰਮੇ ਛੱਡ ਦੇਣ ਤਾਂ ਕਿ ਸੋਨਾ ਬਤਾ ਬੜ ਸਕੇ ਸਾਡਾ 160 50 50 ਕੁਰਛ ਪਹਿਲਾਂ ਵੀ ਇਹਨਾਂ ਕੇਸ ਹੱਤ ਕਰੇ ਨੇ ਸਹੀ ਤੇ ਕਿਹੜੀ ਕਿਹੜੀ ਜਗ੍ਹਾ ਹਾ ਉਹ ਹਾਰ ਚੁਕੇ ਨੇ ਤਾਂ ਹੀ ਕਾਰੋਈ ਸ਼ੁਰੂ ਕੀਤੀ ਹੈ ਨਾ ਜੀ ਠੀਕ ਹੈ ਥੈਂਕ ਯੂ ਸੋ ਨੈਕਸਟ ਸਵਾਲ ਜੇ ਤੁਮ ਸਾਨੂੰ ਚਲਾਹਨ ਤੇ ਫੋਰਸ ਸਾਨੂੰ ਡਿਮਾਂਡ ਹੋਦੀ ਹੈ ਕਿਉਂਕਿ ਕੋ ਪ੍ਰਾਪਰਟੀ ਇੰਪਰੂਵਮੈਂਟ ਹੈ ਇਲੀਗਲੀ ਕੰਸਟਰਕਟਡ ਹੈ ਔਰ ਉਹ ਵਿਅਕਤੀ ਨਸ਼ੇ ਦਾ ਵੀ ਆਦੀ ਹੈ ਨਸ਼ਾ ਵੇਚਨ ਦਾ ਜਿਹੜਾ ਕਿ ਇਸ ਕੇਸ ਦੇ ਵਿੱਚ ਸੀਗਾ ਤਾਂ ਅੱਗੇ ਵੀ ਇਸ ਤਰੀਕੇ ਦੀ ਜਿਹੜੀ ਸਰ ਆ ਆਮ ਤੌਰ ਤੇ ਕਾਰਵਾਈ ਦੀ ਪੁਲਿਸ ਪ੍ਰਸ਼ਾਸਨ ਮੁਰਦਾਬਾਦ ਦੇ ਨਾਰੇ ਅੱਜ ਬਾਰ ਤੁਹਾਡੀ ਜਿੰਦਾਬਾਦ ਦੇ ਨਾਅਰੇ ਲੱਗ ਰਹੇ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਤਰੀਕੇ ਦੀ ਕਾਰਵਾਈ ਰਹਿਣ ਜਿਸ ਤਰੀਕੇ ਨਾਲ ਆਮ ਲੋਕਾਂ ਵੱਲੋਂ ਤੁਹਾਨੂੰ ਅੱਜ ਇਹ ਤੇ ਸੰਯੋਗ ਦਿੱਤਾ ਜਾ ਰਿਹਾ ਛਲਾਗਾ ਕੀਤੀ ਜਾ ਰਹੀ ਹੈ ਕਾਰਵਾਈ ਦੀ ਇਹ ਸਾਰੀ ਜੀ ਲੋਕਾਂ ਦੇ ਸਹਿਯੋਗ ਦੇ ਨਾਲ ਦੀਆਂ ਲੋਕਾਂ ਦੇ ਕੋਪਰੇਸ਼ਨ ਦੇ ਨਾਲ ਹੈ ਤੇ ਪੰਜਾਬ ਦੇ ਵਿੱਚ ਜਿਹੜੀ ਨਸ਼ੇ ਦੀ ਪ੍ਰੋਬਲਮ ਹੈ ਇਹ ਕੋਈ ਇੱਕ ਏਜੰਸੀ ਦੀ ਇੱਕ ਏਜੰਸੀ ਦੇ ਅਫਰਟਸ ਦੇ ਨਾਲ ਹੱਲ ਨਹੀਂ ਹੋਣਾ ਇਹ ਸਾਰੀ ਏਜੰਸੀਸ ਨੇ ਔਰ ਸਭ ਤੋਂ ਜ਼ਿਆਦਾ ਸਾਡੇ ਜਿਹੜੀ ਜਨਤਾ ਨੇ ਸਾਡੇ ਜਿਹਨ ਲੋਕੀ ਨੇ ਉਹਨਾਂ ਦੇ ਸਹਿਯੋਗ ਦੇ ਨਾਲ ਇਹ ਆਪਾਂ ਇਹਨੂੰ ਨਚੀਟਣਾ ਹੈ ਤੇ ਅੱਜ ਆ ਜਿਹੜੇ ਹੈਗੇ ਆਪਾਂ ਉਸੇ ਅੱਜ ਖੜੀ ਦੇ ਵਿੱਚ ਜਿਹੜੀ ਸਿਵਲ ਪ੍ਰਸ਼ਾਸਨ ਵੱਲੋਂ ਇਹ ਪ੍ਰਾਪਰਟੀ ਆਇਡੈਂਟੀਫਾਈ ਕੀਤੀ ਗਈ ਸੀ ਤੇ ਆਕੇ ਕਿਉਂਕਿ ਜਦੋਂ ਪਤਾ ਲੱਗਿਆ ਇਹ ਨਸ਼ੇ ਨਸ਼ੇਣ ਦੇ ਵੀ ਆਦੀ ਸਨ ਤੇ ਪੁਲਿਸ ਦੇ ਸਹਿਯੋਗ ਦੇ ਨਾਲ ਤੇ ਸਿਵਲ ਪ੍ਰਸ਼ਾਸਨ ਸਹਿਯੋਗ ਦੇ ਨਾਲ ਆ ਤੇ ਅਡੀਮੋਲਿਸ਼ਨ ਸਰ ਸਰੋਚਨਾ ਦੀ ਵੀ ਇੱਕ ਕਿਤਾਬਾ ਕਰਦੀ ਹੈ ਕਿ ਕਯੂਸ ਦੇ ਜਿਹੜੇ ਇਹ ਪੂਰੀ ਕਲੋਨੀ ਨਚਾ ਵੀ ਦਿੱਤੇ ਕਿ ਆਉਣ ਵਾਲੇ ਦਿਨਾਂ ਵਿੱਚ ਉਹ ਸਾਰੀਆਂ ਫੈਮਿਲੀ ਆਇਡੈਂਟੀਫਾਈ ਕੀਤਾ ਜਾਵੇਗਾ ਮੇਰੇ ਇਹ ਸਾਰਿਆਂ ਨੂੰ ਸਖਤ ਚੇਤਾਵਨੀ ਹੈ ਕਿ ਪਹਿਲੀ ਜਿਹੜੀ ਅਧਿਆ ਇਹ ਜਿਹੜੀ ਅੱਗੇ ਵੀ ਇਸ ਤਰ੍ਹਾਂ ਦੀ ਕਾਰਵਾਈ ਜਾਰੀ ਰੂ ਤੇ ਆਪਾਂ ਆਪਿਕੇ ਦੇ ਵਿੱਚ ਜਿਹੜੀ ਪ੍ਰੋਪਰਟੀ ਇਲੀਗਲੀ ਕੰਸਟਰਕਟਡ ਹੈ ਜਿਹੜਾ ਸਿਵਲ ਪ੍ਰਸ਼ਾਸਨ ਉਹ ਫਾਈਂਡ ਆਊਟ ਕਰਦਾ ਹੈ ਉਹ ਪ੍ਰੋਪਰ ਪ੍ਰੋਸੀਜਰ ਦੇ ਨਾਲ ਤੇ ਪ੍ਰੋਪਰ ਲਾ ਫੋਲੋ ਕਰਦੇ ਆਪਾਂ ਉੱਥੇ ਬੰਦੀ ਕਰਨ ਨੂੰ ਕਾਤੇ ਤਾਂ ਇੱਕ ਪਾਸੇ ਕਾਰਵਾਈ ਆ ਰਹੀ ਹੈ